ਹਾਂਜੀ ਸਤਿ ਸ਼੍ਰੀ ਅਕਾਲ ਮਿੱਤਰੋ ਕੀ ਹਾਲ ਚਾਲ ਆ ਲੈ ਵੀ ਮਿੱਤਰੋ ਕਿ ਦੜਵੇ ਹਲਕੇ ਵਾਲੇ ਜਿੰਨੇ ਵੀ ਭੈਣ ਭਰਾ ਗੋਪੀ ਨੂੰ ਪਿਆਰ ਕਰਦੇ ਆ ਸੋ ਬਾਈ ਇੱਕ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਆ ਆਉਣ ਵਾਲੀ 20 ਤਰੀਕ ਨੂੰ ਆਪਣੇ ਇਲੈਕਸ਼ਨ ਹੋਣ ਜਾ ਰਿਹਾ ਸੋ ਬਾਈ ਜਿੰਨੇ ਵੀ ਭਰਾ ਬਾਈ ਡੈਂਪੀ ਢੱਲੋਂ ਨੂੰ ਪਿਆਰ ਕਰਦੇ ਆ ਆਪਾਂ ਇੱਕ ਮੌਕਾ ਬਾਈ ਜੀ ਹੁਰਾਂ ਨੂੰ ਦੇ ਕੇ ਬਾਈ ਡੈਂਪੀ ਢੱਲੋਂ ਨੂੰ ਵੋਟ ਪਾ ਕੇ ਨਾਲੇ ਵੋਟ ਪਾਉਣੀ ਆ ਨਾਲੇ ਸਪੋਰਟ ਕਰਨੀ ਆ ਕਾਮਯਾਬ ਕਰੀਏ ਇੱਕ ਥੋਡੇ ਨਾਲ ਬਾਈ ਜੀ ਤਾਂ ਪਾਸੇ ਦੀ ਗੱਲ ਗੋਪੀਵਾਦਾ ਕਰਦਾ ਵੀ ਇੱਕ ਇਮਾਨਦਾਰ ਬੰਦਾ ਬਾਈ ਸਦਾ ਇਹਦਾ ਚਿਹਰਾ ਹੱਸਦਾ ਰਹਿੰਦਾ ਤੇ ਜਿੰਨਾ ਬਾਈ ਥੋਡੇ ਦੁੱਖ ਸੁੱਖ ਸਾਥ ਬਾਈ ਨੇ ਦਿੱਤਾ ਉਹਨਾਂ ਹੋਰ ਕੋਈ ਮੇਰੇ ਸਾਹ ਨਾਲ ਤਾਂ ਦੇ ਨਹੀਂ ਸਕਦਾ ਸੋ ਬਾਈ ਬਣ ਕੇ ਬਾਈ ਦੀ ਸਪੋਰਟ ਕਰੋ ਵੋਟ ਪਾਓ ਆਪਾਂ ਬਾਈ ਨੂੰ ਕਾਮਯਾਬ ਕਰਗੇ ਇੱਕ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਲਗੇ ਜੇ ਕਿਸੇ ਦਾ ਬਈ ਕੰਮਕਾਰ ਹੋਇਆ ਆਪਾਂ ਬਾਈ 2000 ਤੱਕੇ ਨਾਲ ਵੀ ਕਰਾਵਾਂਗੇ ਇੰਨਾ ਮਾਣ ਆ ਬਾਈ ਤੇ ਸੋ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਜਿੰਨੇ ਕਿ ਗਦੜਵੇ ਦੇ ਭੈਣ ਭਰਾ ਬਜ਼ੁਰਗ ਵੱਧ ਤੋਂ ਵੱਧ ਬਾਈ ਨੂੰ ਵੋਟਾਂ ਪਾਈਗੇ ਆਪਾਂ ਤੇ ਕਾਮਯਾਬ ਕਰੀਏ ਤੇ ਮਿੱਤਰੋ ਫਿਰ ਤਰੱਕੀ ਵਾਲੀ ਤਾਂ ਗਦੜਵੇ ਹਲਕੇ 'ਚ ਬਾਈ ਲੈਣਾ ਲਾ ਦੂਗਾ 2.5 ਸਾਲ ਦਾ ਸਮਾਂ ਬਾਈ ਕਹਿੰਦਾ ਤੇ ਕੰਮ ਕਹਿੰਦਾ ਮੈਂ 40 ਸਾਲ ਦਾ ਕਰ ਦੂੰਗਾ ਵੀ ਲੋਕ ਯਾਦ ਕਰਿਆ ਕਰਨਗੇ ਇੱਕ ਗਦੜਵਾ ਹਲਕਾ ਗੱਲ ਮੁਕਾਓ ਯਾਰ ਪੰਜਾਬ ਦੇ ਨਕਸ਼ੇ 'ਚ ਗਿਦੜਵਾ ਹਲਕਾ ਬੋਲਿਆ ਕਰੂਗਾ। ਸੋ ਬਾਈ ਬਣ ਕੇ ਕਰੋ ਸਪੋਰਟ ਤੇ ਬਾਈ ਬਾਈ ਸਾਧ ਰੂਪ ਬੰਦਾ ਯਾਰ ਹਰੇਕ ਦੇ ਔਖੇ ਵੇਲੇ ਨਾਲ ਖੜਨ ਵਾਲਾ ਕਿਸੇ ਤੇ ਵਾਅਦਾ ਕਰਨ ਵਾਲਾ ਨਹੀਂ ਐਨਾ ਮੈਨੂੰ ਪਤਾ। ਤੇ ਵੀਡੀਓ ਬਾਈ ਸ਼ੇਅਰ ਕਰ ਦਿਓ ਕਿਉਂਕਿ ਸਮਾਂ ਬਹੁਤ ਘੱਟ ਆ ਤੇ ਹਰ ਇੱਕ ਜਿਹੜਾ ਵੋਟਰ ਆ ਕੇ ਦੜਵਾ ਹਲਕੇ ਦਾ ਉਹਦੇ ਫੋਨ 'ਚ ਪਹੁੰਚ ਜੇ। ਧੰਨਵਾਦ।